ਕੋਰੋਨਾ ਵਾਇਰਸ ਕਰਕੇ ਹੁਣ ਤੱਕ ਲਗਭਗ 13 ਮੌਤਾਂ ਹੋ ਚੁੱਕੀਆਂ ਨੇ ਅਤੇ ਲਗਾਤਾਰ ਅੰਕੜਾ ਵਧਦਾ ਜਾ ਰਿਹਾ ਹੈ। ਕੋਰੋਨਾ ਦੇ ਮਾਮਲਿਆਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ। ਸਿਹਤ ਵਿਭਾਗ ਐਕਟਿਵ ਮੋਡ ਵਿੱਚ ਆ ਚੁੱਕਿਆ ਹੈ। ਪ੍ਰਧਾਨ ਮੰਤਰੀ ਮੋਦੀ ਦੇ ਨਜ਼ਦੀਕ ਰਹਿਣ ਵਾਲਿਆਂ ਦੇ ਵੀ ਕਰੋਨਾ ਟੈਸਟ ਹੋਣਗੇ। ਦੱਸ ਦਈਏ ਕਿ ਬੀਤੇ ਦਿਨ ਪੰਜਾਬ ਦੇ ਲੁਧਿਆਣਾ ਦੇ ਇੱਕ ਵਸਨੀਕ ਦੀ ਚੰਡੀਗੜ੍ਹ ਦੇ ਵਿੱਚ ਕਰੋਨਾ ਨਾਲ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਸਿਹਤ ਵਿਭਾਗ ਸੁਚੇਤ ਹੋਇਆ ਅਤੇ ਲੋਕਾਂ ਨੂੰ ਸੁਚੇਤ ਰਹਿਣ ਦੀ ਚੇਤਾਵਨੀ ਵੀ ਜਾਂ ਅਪੀਲ ਵੀ ਜਾਰੀ ਕੀਤੀ ਗਈ ਸੀ। ਆਖਿਰਕਾਰ ਕਰੋਨਾ ਇੱਕ ਵਾਰ ਫਿਰ ਤੋਂ ਆਪਣੇ ਪੈਰ ਪਸਾਰਨ ਲੱਗਿਆ ਹੈ। ਦੇਸ਼ ਭਰ ਵਿੱਚ ਕਰੋਨਾ ਦੇ ਹੁਣ ਤੱਕ 1200 ਮਾਮਲੇ ਨੇ। ਹੁਣ ਤੱਕ ਲਗਭਗ 13 ਮੌਤਾਂ ਹੋਣ ਦੀ ਖਬਰ ਹੈ। ਯੂਪੀ ਬਿਹਾਰ ਦੇ ਦੌਰੇ ਤੇ ਪੀਐਮ ਮੋਦੀ ਦੇ ਨਜ਼ਦੀਕ ਰਹਿਣ ਵਾਲਿਆਂ ਦੇ ਵੀ ਕਰੋਨਾ ਟੈਸਟ ਹੋਣਗੇ। ਮਹਾਰਾਸ਼ਟਰ ਵਿੱਚ ਜੇਕਰ ਗੱਲ ਕੀਤੀ ਜਾਵੇ, ਐਕਟਿਵ ਕੇਸ ਜਿਹੜੇ ਨੇ ਉਹ ਮਾਮਲੇ ਵਿੱਚ ਦੂਜੇ ਨੰਬਰ ਤੇ ਹੈ। ਇੱਥੇ 325 ਮਰੀਜ਼ ਨੇ। ਇਹਨਾਂ ਵਿੱਚੋਂ 316 ਮਰੀਜ਼ ਸਿਰਫ ਮੁੰਬਈ ਦੇ ਵਿੱਚ ਹੀ ਨੇ। ਇਸ ਤੋਂ ਇਲਾਵਾ ਕੇਰਲ ਦੇ ਵਿੱਚ ਸਭ ਤੋਂ ਵੱਧ 430 ਕਰੋਨਾ ਦੇ ਮਰੀਜ਼ ਨੇ। ਮੰਗਲਵਾਰ ਨੂੰ ਮਹਾਰਾਸ਼ਟਰ ਵਿੱਚ 66, ਕਰਨਾਟਕ ਵਿੱਚ 36, ਗੁਜਰਾਤ ਵਿੱਚ 17, ਬਿਹਾਰ ਵਿੱਚ 5 ਅਤੇ ਹਰਿਆਣਾ 'ਚ 3 ਨਵੇਂ ਮਾਮਲੇ ਸਾਹਮਣੇ ਆਏ। ਪੰਜਾਬ ਦੇ ਵਿੱਚ ਵੀ 3 ਮਾਮਲੇ ਸਾਹਮਣੇ ਆਏ ਸੀ। ਨਾਰਥ ਈਸਟ ਵਿੱਚ ਕਰੋਨਾ ਦੇ ਮਾਮਲੇ ਸਾਹਮਣੇ ਆਉਣ ਲੱਗੇ ਨੇ। ਅਰੁਣਾਚਲ ਪ੍ਰਦੇਸ਼ ਵਿੱਚ ਮੰਗਲਵਾਰ ਨੂੰ 2 ਔਰਤਾਂ ਕਰੋਨਾ ਪੋਜ਼ਿਟਿਵ ਪਾਈਆਂ ਗਈਆਂ। ਇਹਨਾਂ ਵਿੱਚ ਇੱਕ ਨੂੰ ਬੁਖਾਰ, ਹਲਕੀ ਖਾਂਸੀ ਅਤੇ ਦੂਜੀ ਨੂੰ ਕੋਈ ਵੀ ਲੱਛਣ ਜਿਹੜਾ ਉਹ ਨਹੀਂ ਦੇਖਿਆ ਗਿਆ। ਉੱਤਰ ਪ੍ਰਦੇਸ਼ ਦੇ ਫਿਰੋਜ਼ਾਬਾਦ ਵਿੱਚ ਮੰਗਲਵਾਰ ਨੂੰ 78 ਸਾਲ ਦੇ ਕਰੋਨਾ ਪੋਜ਼ਿਟਿਵ ਬਜ਼ੁਰਗ ਦੀ ਇਲਾਜ ਦੌਰਾਨ ਮੌਤ ਹੋ ਗਈ। ਇਹ ਰਾਜ ਦੇ ਕੋਵਿਡ ਦੇ ਵਿੱਚ ਨਵੇਂ ਵੇਰੀਐਂਟ ਦੀ ਪਹਿਲੀ ਮੌਤ ਹੈ। ਇਸ ਤੋਂ ਇਲਾਵਾ ਮਹਾਰਾਸ਼ਟਰ, ਰਾਜਸਥਾਨ, ਪੱਛਮੀ ਬੰਗਾਲ, ਕਰਨਾਟਕ, ਮੱਧ ਪ੍ਰਦੇਸ਼ ਵਿੱਚ ਕੁੱਲ 11 ਮਰੀਜ਼ਾਂ ਦੀ ਮੌਤ ਹੋ ਚੁੱਕੀ ਹੈ। ਕੁੱਲ ਮ੍ਰਿਤਕਾਂ ਦੀ ਗਿਣਤੀ ਲਗਭਗ 13 ਦੱਸੀ ਜਾ ਰਹੀ ਹੈ। ਪ੍ਰਧਾਨ ਮੰਤਰੀ ਮੋਦੀ ਦੇ 29-30 ਮਈ ਦੇ ਯੂਪੀ ਬਿਹਾਰ ਦੇ ਦੌਰੇ ਦੇ ਮੱਦੇਨਜ਼ਰ ਸੂਬੇ ਦੇ ਸਿਹਤ ਵਿਭਾਗ ਵੀ ਅਲਰਟ ਤੇ ਨੇ। ਨਿਰਦੇਸ਼ ਦਿੱਤਾ ਗਿਆ ਹੈ ਕਿ ਪੀਐਮ ਦੇ 100 ਮੀਟਰ ਦੇ ਦਾਇਰੇ ਦੇ ਵਿੱਚ ਰਹਿਣ ਵਾਲੇ ਸਾਰੇ ਲੋਕਾਂ ਦੀ ਕਰੋਨਾ ਰਿਪੋਰਟ ਲਾਜ਼ਮੀ ਹੋਵੇ, ਯਾਨੀ ਕਿ ਉਹਨਾਂ ਦਾ ਟੈਸਟ ਹੋਣਾ ਜ਼ਰੂਰੀ ਹੈ। ਜੈਪੁਰ ਵਿੱਚ 26 ਮਈ ਨੂੰ ਕਰੋਨਾ ਦੇ 2 ਮਰੀਜ਼ਾਂ ਦੀ ਮੌਤ ਹੋ ਗਈ ਸੀ। ਇਹਨਾਂ ਵਿੱਚ ਇੱਕ ਰੇਲਵੇ ਸਟੇਸ਼ਨ ਤੇ ਮ੍ਰਿਤਕ ਮਿਲਿਆ ਸੀ। ਮਹਾਰਾਸ਼ਟਰ ਵਿੱਚ 5 ਦੀ ਮੌਤ ਹੈ, ਕੇਰਲ ਵਿੱਚ 2 ਦੀ, ਰਾਜਸਥਾਨ ਵਿੱਚ 2 ਦੀ, ਮੱਧ ਪ੍ਰਦੇਸ਼ ਵਿੱਚ 1 ਦੀ, ਕਰਨਾਟਕ ਵਿੱਚ 1 ਜਣੇ ਦੀ ਮੌਤ ਹੈ, ਯੂਪੀ ਵਿੱਚ 1 ਜਣੇ ਦੀ ਮੌਤ ਹੋਈ ਹੈ, ਜਦੋਂ ਕਿ ਬੀਤੇ ਕੱਲ ਚੰਡੀਗੜ੍ਹ ਵਿੱਚ ਵੀ 1 ਜਣੇ ਦੀ ਮੌਤ ਹੋਣ ਦੀ ਖਬਰ ਹੈ। ਐਕਟਿਵ ਕੇਸ ਮਹਾਰਾਸ਼ਟਰ ਵਿੱਚ 208 ਦੇ ਕਰੀਬ ਨੇ, ਕੇਰਲ ਵਿੱਚ 430 ਦੇ ਕਰੀਬ ਨੇ, ਰਾਜਸਥਾਨ ਵਿੱਚ 22, ਮੱਧ ਪ੍ਰਦੇਸ਼ ਵਿੱਚ 5, ਕਰਨਾਟਕਾ ਵਿੱਚ 100 ਦੇ ਕਰੀਬ, ਯੂਪੀ ਵਿੱਚ 30 ਦੇ ਕਰੀਬ ਮਰੀਜ਼ ਨੇ ਜਿਹੜੇ ਕਰੋਨਾ ਪੋਜ਼ਿਟਿਵ ਪਾਏ ਗਏ ਨੇ।